ਪੰਜ ਵੈਪਨ, ਸੋਫਿਸਟੀਕੇਟਿਡ ਵੈਪਨ ਬਰਾਮਦ ਹੋਏ ਤੇ ਛੇ ਸੌ ਪੰਜਾਹ ਕਿਲੋਮੀਟਰ ਪੁਲਿਸ ਨੇ ਚੇਂਜ ਕੀਤਾ।
ਜਿੰਨਾ ਵੀ ਹੋਇਆ, ਜੋ ਕੁਛ ਸਾਡੇ ਕੋਲ ਆਇਆ, ਉਹਨੂੰ ਸਾਰੇ ਨੂੰ ਕਨਕਲੂਡ ਕਰਕੇ ਜਿਹੜਾ ਅਸੀਂ ਅੱਜ ਇੱਥੇ ਤੱਕ ਪਹੁੰਚੇ ਹਾਂ। ਅੱਗੇ ਇਨਵੈਸਟੀਗੇਸ਼ਨ ਜਾਰੀ ਹੈ, ਰਿਮਾਂਡ ਲਵਾਂਗੇ, ਰਿਮਾਂਡ ਲੈ ਕੇ ਫਿਰ। ਤੇ ਇਹਦੇ ਵਿੱਚ ਪਿੱਛੋਂ ਇਹ ਜੇਲ੍ਹ ਦੇ ਵਿੱਚ ਦਰਪਣ ਬੈਠਾ ਕੋਈ, ਉਹਦੇ ਤੇ ਕੇਸ ਹੈਗਾ ਕੋਈ, ਉਹ ਕੇਸ ਦੇ ਮੇਨ ਗਵਾਹ, ਇਹ ਗਵਾਹ ਨੂੰ ਧਮਕਾਉਣ ਲਈ, ਗਵਾਹੀ ਮੁੱਕਰਨ ਲਈ ਉਹਨਾਂ ਨੇ ਇਹ ਕੰਮ ਕੀਤਾ।
ਉਹਨੂੰ ਉਹਨਾਂ ਨੇ ਡਰਾਉਣਾ ਸੀਗਾ ਕਿ ਗਵਾਹੀ ਮੁਕਰ ਜਾਏ ਉਹ ਤਿੰਨ ਸੌ ਦੋ ਦੇ ਕੇਸ 'ਚ।
ਜੀ ਜੀ। ਅੱਛਾ ਸਰ, ਇਹ ਰਾਉਂਡ ਕਿੰਨੇ ਕੱਢੇ ਗਏ ਉਸ ਮੌਕੇ ਤੇ?
ਇੱਕ ਇੱਕ ਰਾਉਂਡ ਕੱਢੇ ਗਿਆ ਸੀ।
ਤੁਹਾਨੂੰ ਤੁਹਾਡੇ ਸਾਹਮਣੇ ਸੀ ਜਿਹੜੇ ਪਿਸਟਲ ਅੱਜ ਜਿੰਨੇ ਵੀ ਹੈਗੇ ਨੇ, ਬਹੁਤ ਇੰਨਾ ਹਿਊਜ ਮਾਤਰਾ 'ਚ ਅਸਲਾ ਮਿਲਣਾ ਬਹੁਤ ਵੱਡੀ ਗੱਲ।
ਹੋਰ ਵੀ ਕੋਈ ਸਰ ਗੈਂਗ
ਹੁਣ ਤਿੰਨ ਫੜੇ ਗਏ ਨੇ ਤੇ ਇਹਦੇ ਵਿੱਚ ਹਾਲੇ ਇੱਕ ਜਿਹੜਾ ਬਾਈ ਨੇਮ ਆਇਆ, ਹੋਰ ਇਨਵੈਸਟੀਗੇਸ਼ਨ ਤੇ ਦੇਖਦਾ ਹੋਰ ਕਿਹਨੇ ਕਿਹਨੂੰ ਜੋੜਨਾ।
Ludhiana ਦੀ ਪੁਲਿਸ ਨੇ ਬੜੀ ਵੱਡੀ ਸਫਲਤਾ ਹਾਸਲ ਕੀਤੀ ਹੈ। ਚੌਦਾਂ ਜੁਲਾਈ ਦੇਰ ਰਾਤ ਦਰਮਿਆਨ ਇੱਕ ਫਾਇਰਿੰਗ ਹੋਈ ਸੀ ਜਵਾਹਰ ਨਗਰ ਕੈਂਪ ਦੇ ਵਿੱਚ। ਦੱਸਿਆ ਜਾ ਰਿਹਾ ਹੈ ਕਿ ਅ, ਬਾਹਰੋਂ ਕਿਸੇ ਨੇ ਸੁਪਾਰੀ ਦਿੱਤੀ ਸੀਗੀ ਕੁਝ ਨੌਜਵਾਨਾਂ ਨੂੰ ਤੇ ਅ, ਇੱਕ ਪੁਰਾਣਾ ਕੇਸ ਜਿਹੜੀ ਹੈ ਚੱਲਦਾ ਪਿਆ ਸੀਗਾ ਮਰਡਰ ਵਾਲਾ, ਤੇ ਉਸ ਦੇ ਦੌਰਾਨ ਹੀ ਅ, ਸੁਪਾਰੀ ਜਿਹੜੀ ਕਿ ਨੌਜਵਾਨ ਦਿੱਤੀ ਗਈ ਸੀ। ਮਾਨਯੋਗ ਕਮਿਸ਼ਨਰ ਸਵਪਨ ਸ਼ਰਮਾ ਜੀ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਪ੍ਰੈਸ ਕਾਨਫਰੰਸ ਦੇ ਦੌਰਾਨ ਅੱਜ ਬਰੀਫ ਕੀਤਾ ਗਿਆ ਵਾ ਅ, ਕਿਹੜੇ ਦੋਸ਼ੀ ਪਕੜੇ ਗਏ ਨੇ, ਕੀ ਕੀ ਫੜਿਆ ਗਿਆ ਵਾ, ਅ, ਕੀ ਕੀ ਉਹਨਾਂ ਦੇ ਹਥਿਆਰ ਫੜੇ ਗਏ ਨੇ, ਇਹ ਸਾਰੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਅ, ਫਿਲਹਾਲ ਦੀ ਘੜੀ ਅ, ਦੱਸਿਆ ਜਾ ਰਿਹਾ ਹੈ ਕਿ ਅ, ਚਾਰ ਤੋਂ ਪੰਜ ਜਿਹੜੀ ਕੀ ਹੈ ਪਿਸਟਲ ਫੜੇ ਗਏ ਨੇ ਤੇ ਹੋਰ ਵੀ ਜਿਹੜੇ ਕੀ ਹੈ ਤਿੱਖੇ ਹਥਿਆਰ ਅਤੇ ਹੋਰ ਵੀ ਕੁਝ ਇਨਫੋਰਮੇਸ਼ਨ ਬਰਾਮਦ ਹੋਈ ਹੈ। ਅ, ਗੱਲਬਾਤ ਵੀ ਕਰਾਂਗੇ ਸਵਪਨ ਸ਼ਰਮਾ ਜੀ ਨਾਲ। ਸਵਪਨ ਸ਼ਰਮਾ ਸਰ, ਅ, ਸਰ ਅ, ਕੀ ਸਰ, ਕੀ ਅ, ਸਰ ਕੀ ਬਰਾਮਦਗੀ ਹੋਈ ਹੈ, ਕਿੰਨੀ ਕਿ- ਕਿੰਨੀ ਕੀ ਸੁ- ਸੁਪਾਰੀ ਦਾ ਲੱਗਿਆ?
ਜੀ ਜੀ। ਬਰਾਮਦਗੀ ਸੁਪਾਰੀ ਹਾਲੇ ਤੱਕ ਕਨਫਰਮ ਨਹੀਂ ਹੁਆ ਕਿੰਨੇ ਦੀ ਸੀਗੀ। ਅ, ਮੈਂ ਫੈਕਚੁਅਲੀ ਕਰੈਕਟ ਹੋਣਾ ਚਾਹੂੰਗਾ ਇਸ ਚੀਜ਼ 'ਚ।
ਜੀ ਜੀ
ਪੰਜ ਵੈਪਨ, ਸੋਫਿਸਟੀਕੇਟਿਡ ਵੈਪਨ ਬਰਾਮਦ ਹੋਏ ਤੇ ਛੇ ਸੌ ਪੰਜਾਹ ਕਿਲੋਮੀਟਰ ਪੁਲਿਸ ਨੇ ਚੇਂਜ ਕੀਤਾ ਇਹਨਾਂ ਨੂੰ।
ਜੀ ਜੀ। ਅ, ਸਰ ਅ, ਕੀ ਕੀ ਇਹਨਾਂ ਦੀ ਮਨਸ਼ਾ ਕੀ ਸੀਗੀ, ਅ, ਕਿਉਂ ਸੁਪਾਰੀ ਦਿੱਤੀ ਗਈ, ਕੀ ਪੂਰਾ ਪੁਰਾਣਾ?
ਇੱਕ ਵਿਟਨੈਸ ਸੀਗਾ, ਉਹਨੂੰ ਉਹਨਾਂ ਨੇ ਡਰਾਉਣਾ ਸੀਗਾ ਕਿ ਗਵਾਹੀ ਮੁਕਰ ਜਾਏ ਉਹ ਤਿੰਨ ਸੌ ਦੋ ਦੇ ਕੇਸ 'ਚ।
ਜੀ ਜੀ ਜੀ। ਅੱਛਾ ਸਰ, ਇਹ ਰਾਉਂਡ ਕਿੰਨੇ ਕੱਢੇ ਗਏ ਉਸ ਮੌਕੇ ਤੇ?
ਇੱਕ ਇੱਕ ਰਾਉਂਡ ਕੱਢਿਆ ਗਿਆ ਸੀ।
ਇੱਕ ਰਾਉਂਡ ਕੱਢੇ। ਅਮਨਦੀਪ ਬਰਾੜ ਸਾਹਿਬ ਮੇਰੇ ਨਾਲ ਜੁੜ ਚੁੱਕੇ ਨੇ, ਜਿਹੜੇ ਕਿ ਸੀਏ ਸਟਾਫ ਦੇ ਹੈਗੇ ਨੇ, ਤੇ ਉਹਨਾਂ ਨਾਲ ਸਾਰੀ ਜਾਣਕਾਰੀ ਲੈਂਦੇ ਹਾਂ ਕੀ ਪੂਰਾ ਮਾਮਲਾ ਹੈ, ਕਿਦੋਂ ਤੋਂ ਸ਼ੁਰੂ ਹੋਊਗਾ। ਸਰ, ਜਿਨ੍ਹਾਂ ਨੇ ਇਹ ਆਰੋਪੀਆਂ ਨੇ ਗੋਲੀ ਚਲਾਈ ਆ, ਕਿਸੇ ਕਿਸ ਦੇ ਘਰ ਤੇ ਚਲਾਈ ਆ, ਕੀ ਪੂਰਾ ਮਾਮਲਾ ਸੀ?
ਇਹ ਹੋਟਲ ਦਾ ਓਨਰ ਹੈਗਾ ਕਪਲੀ, ਉਹਦੇ ਘਰ ਤੇ ਗੋਲੀ ਚਲਾਈ ਸੀ ਮਾਨਿਆ ਨੇ।
ਹੂੰ
ਤੇ ਇਹਦੇ ਵਿੱਚ ਪਿੱਛੋਂ ਇਹ ਜੇਲ੍ਹ ਦੇ ਵਿੱਚ ਦਰਪਣ ਬੈਠਾ ਕੋਈ, ਉਹਦੇ ਤੇ ਕੇਸ ਹੈਗਾ ਕੋਈ, ਉਹ ਕੇਸ ਦੇ ਮੇਨ ਗਵਾਹ, ਇਹ ਗਵਾਹ ਨੂੰ ਧਮਕਾਉਣ ਲਈ, ਗਵਾਹੀ ਮੁੱਕਰਨ ਲਈ ਉਹਨਾਂ ਨੇ ਇਹ ਕੰਮ ਕੀਤਾ।
ਅੱਛਾ ਸਰ, ਕੋਈ ਕੋਈ ਅ, ਕਿੰਨੇ ਅ, ਲੱਖਾਂ ਦੀ ਸੁਪਾਰੀ ਜਾਂ ਹਜ਼ਾਰਾਂ ਦੀ ਸੁਪਾਰੀ ਦਿੱਤੀ ਹੋਏਗੀ ਮਾਰਨ ਦੀ ਇਹਨਾਂ ਨੂੰ?
ਇਹ ਤੁਹਾਨੂੰ ਦੱਸਿਆ, ਇਹ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਆ, ਹਾਲੇ ਅਸੀਂ ਉਹਨੂੰ ਓਪਨ ਨਹੀਂ ਕਰਾਂਗੇ।
ਪਾਲਤੂ ਆ ਕਿੰਨੇ ਕੁ ਸਰ ਪਿਸਟਲ ਮਿਲੀ ਹੈ, ਕੋਈ ਕੁਛ ਇੱਦਾਂ ਪਤਾ ਲੱਗੇ ਬਸ?
ਤੁਹਾਨੂੰ ਤੁਹਾਡੇ ਸਾਹਮਣੇ ਸੀ ਜਿਹੜੇ ਪਿਸਟਲ ਅੱਜ ਜਿੰਨੇ ਵੀ ਹੈਗੇ ਨੇ, ਬਹੁਤ ਇੰਨਾ ਹਿਊਜ ਮਾਤਰਾ 'ਚ ਅਸਲਾ ਮਿਲਣਾ ਬਹੁਤ ਵੱਡੀ ਗੱਲ।
ਜੀ ਜੀ ਜੀ। ਹੋਰ ਵੀ ਕੋਈ ਸਰ ਗੈਂਗ ਇਹਨਾਂ ਨਾਲ ਹੈਗਾ, ਕੋਈ ਹੋਰ ਵੀ ਲੋਕ ਸੰਬੰਧ ਜੁੜੇ ਹੋਏ ਨੇ ਇਹਨਾਂ ਨਾਲ?
ਉਹ ਇਨਵੈਸਟੀਗੇਸ਼ਨ ਕਰਦੇ ਹਾਂ, ਦੇਖਦੇ ਹਾਂ ਬਿਲਕੁਲ ਉਹਨੂੰ।
ਹਜੇ ਹਜੇ ਹੁਣ ਕਿੰਨੇ ਆਰੋਪੀ ਫੜੇ ਗਏ ਨੇ ਸਰ?
ਹੁਣ ਤਿੰਨ ਫੜੇ ਗਏ ਨੇ ਤੇ ਇਹਦੇ ਵਿੱਚ ਹਾਲੇ ਇੱਕ ਜਿਹੜਾ ਬਾਈ ਨੇਮ ਆਇਆ, ਹੋਰ ਇਨਵੈਸਟੀਗੇਸ਼ਨ ਤੇ ਦੇਖਦਾ ਹੋਰ ਕਿਹਨੇ ਕਿਹਨੂੰ ਜੋੜਨਾ।
ਤਿੰਨ ਫੜੇ ਗਏ ਨੇ। ਹੋਰ ਵੀ ਸੀਸੀਟੀਵੀ 'ਤੇ ਕੁਛ ਸਰ ਨਸ਼ਰ ਹੋਇਆ ਕੁਛ?
ਦੇਖ ਰਹੇ ਹਾਂ, ਚੈੱਕ ਕਰ ਰਹੇ ਹਾਂ ਹਾਲੇ ਜਿੰਨਾ ਵੀ ਹੋਇਆ, ਜੋ ਕੁਛ ਸਾਡੇ ਕੋਲ ਆਇਆ ਉਹਨੂੰ ਸਾਰੇ ਨੂੰ ਕਨਕਲੂਡ ਕਰਕੇ ਜਿਹੜਾ ਅਸੀਂ ਅੱਜ ਇੱਥੇ ਤੱਕ ਪਹੁੰਚੇ ਹਾਂ।
ਚੈੱਕ ਕਰ ਰਹੇ।
ਅੱਗੇ ਇਨਵੈਸਟੀਗੇਸ਼ਨ ਜਾਰੀ ਹੈ, ਰਿਮਾਂਡ ਲਵਾਂਗੇ, ਰਿਮਾਂਡ ਲੈ ਕੇ ਦੇਖਦੇ ਹਾਂ।
ਠੀਕ ਹੈ।
Thank you.
ਬਿਲਕੁਲ, ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਵਾ ਅੱਜ ਅ, ਲੁਧਿਆਣਾ ਦੀ ਪੁਲਿਸ ਨੇ, ਕਿਉਂਕਿ ਚੌਦਾਂ ਜੁਲਾਈ ਨੂੰ ਇੱਕ ਅ, ਕਿਸੇ ਘਰ ਦੇ ਅ, ਅ, ਬਾਹਰ ਗੋਲੀ ਚਲਾਈ ਸੀਗੀ, ਉਸ ਨੂੰ ਲੈ ਕੇ ਹੀ ਜਿਹੜੇ ਕੀ ਹੈ ਸਰਚ ਆਪਰੇਸ਼ਨ ਚੱਲਿਆ, ਛੇ ਦਿਨ ਸਰਚ ਆਪਰੇਸ਼ਨ ਚੱਲਿਆ। ਉਸ ਦੇ ਦੌਰਾਨ ਅੱਜ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੋਂ ਬਾਅਦ ਅ, ਹਾਲੇ ਅ, ਹੋਰ ਵੀ ਗੱਲਾਂ ਸਾਹਮਣੇ ਆਉਣਗੀਆਂ, ਕਿਉਂਕਿ ਇਸ ਦੇ ਵਿੱਚ ਕੌਣ ਸ਼ਾਮਿਲ ਹੈ, ਕਿਉਂਕਿ ਸੁਪਾਰੀ ਦਿੱਤੀ ਗਈ ਸੀਗੀ। ਸੁਪਾਰੀ ਅ, ਜਿਹੜੇ ਕਿ ਆ ਦੱਸਿਆ ਜਾ ਰਿਹਾ ਬਾਹਰ ਜਿਹੜੇ ਇਹ ਕੋਈ ਨੌ- ਅ, ਵਿਅਕਤੀ ਵੱਲੋਂ ਦਿੱਤੀ ਗਈ ਸੀ ਕਿ ਹਾਲੇ ਉਹ ਵੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਕਿ ਕਿੰਨੀ ਰੁਪਏ ਦੀ ਸੁਪਾਰੀ ਦਿੱਤੀ ਗਈ ਸੀ। ਇਹ ਸਾਰੇ ਖੁਲਾਸੇ ਜਿਹੜੇ ਕਿ ਆਉਣ ਵਾਲੇ ਸਮੇਂ ਵਿੱਚ ਜ਼ਰੂਰ ਦੇਖੇ ਜਾਣਗੇ। ਜੁੜੇ ਹੋ Ludhiana Live ਦੇ ਨਾਲ, ਦੀਪਕ ਕੁਮਾਰ ਦਾ ਰਿਪੋਰਟ। ਧੰਨਵਾਦ।